ہن 5 منٹ لئی مینوں کوئی شور شرابہ نہیں چاہیدا۔ جیہڑیاں سنگتاں سر ڈھک سکدیاں نیں، بڑی مہربانی۔ جے کوئی مجبوری ہے تے کوئی گل نہیں۔ ਦਸਵੇਂ ਪਾਤਸ਼ਾਹ ਸਾਹਿਬੇ ਕਮਾਲ ਸਰਬੰਸ ਦਾਨੀ ਬਾਜਾਂ ਵਾਲਾ ਮਾਹੀ ਚਮਕੌਰ ਸਾਹਿਬ ਦੀ ਗੜ੍ਹੀ ਚੋਂ ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਮਾਛੀਵਾੜੇ ਦੇ ਜੰਗਲਾਂ 'ਚ ਪਹੁੰਚ ਗਿਆ। ਇੱਕ ਦਰਖਤ ਦਾ ਸਹਾਰਾ ਲੈਂਦਾ ਤੇ ਅੱਖ ਲੱਗ ਜਾਂਦੀ ਹੈ। ਜੰਗਲ ਦੀਆਂ ਹਵਾਵਾਂ ਤੇਜ਼ ਵਗਦੀਆਂ ਨੇ, ਪੱਤੇ ਖੜਖੜ ਕਰਦੇ ਨੇ। ਜੰਗਲ ਕੋਲੋਂ ਬਰਦਾਸ਼ਤ ਨਹੀਂ ਹੁੰਦਾ। ਖੁਦਾ ਅੱਗੇ ਦੁਆ ਕਰਦਾ, ਮੈਨੂੰ ਜ਼ੁਬਾਨ ਦੇ, ਇਹਨਾਂ ਪੱਤਿਆਂ ਨਾਲ, ਹਵਾਵਾਂ ਨਾਲ ਦੋ ਚਾਰ ਗੱਲਾਂ ਕਰ ਸਕਾਂ। ਜ਼ੁਬਾਨ ਨਸੀਬ ਹੁੰਦੀ ਹੈ। ਹਵਾਵੋ, ਅੱਜ ਤੇਜ਼ ਨਾ ਵਗੋ, ਪੱਤਿਓ, ਅੱਜ ਖੜਖੜ ਨਾ ਕਰੋ, ਕਿਉਂਕਿ ਤੁਹਾਨੂੰ ਨਹੀਂ ਪਤਾ ਅੱਜ ਮੇਰੇ ਵਿਹੜੇ ਦੋ ਜਹਾਨ ਦਾ ਮਾਲਕ ਹੈ। ਹਵਾਵਾਂ ਕਹਿੰਦੀਆਂ, ਕੌਣ ਹੈ? ਪੱਤੇ ਪੁੱਛਦੇ ਨੇ, ਕੌਣ ਹੈ? ਉਹ ਜੰਗਲ ਕੀ ਕਹਿੰਦਾ ਹੈ? ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ। ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ।
ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ।
ਇਹ ਕੋਈ ਆਮ ਮੁਸਾਫਿਰ ਨਹੀਂ, ਇਹ ਕੋਈ ਆਮ ਮੁਸਾਫਿਰ ਨਹੀਂ, ਸੰਤ ਮਹਾਨ ਸੁੱਤਾ ਏ। ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ।
ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ।
ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ। ਬੇਨਤੀ ਕਰੇ ਹਵਾਵਾਂ ਨੂੰ। ਘਰ ਬਾਰ ਲੁਟਾਇਆ ਇਹ ਹੱਕ ਦੀ ਰਾਹ ਉੱਤੇ।
ਘਰ ਬਾਰ ਲੁਟਾਇਆ ਇਹ ਹੱਕ ਦੀ ਰਾਹ ਉੱਤੇ।
ਫਿਰ ਵੀ ਹੈ ਸ਼ੁਕਰ ਅਦੇ ਰਹਿੰਦਾ ਹਰ ਸਾਹ ਉੱਤੇ।
ਫਿਰ ਵੀ ਹੈ ਸ਼ੁਕਰ ਅਦੇ ਹਰ ਸਾਹ ਉੱਤੇ।
ਪੂਰਾ ਕੁਨਬਾ ਕੌਮ ਲਈ,
ਪੂਰਾ ਕੁਨਬਾ ਕੌਮ ਲਈ,
ਕਰ ਕੁਰਬਾਨ ਸੁੱਤਾ ਏ। ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ।
ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ।
ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ। ਸਰਦਾਰ ਮੈਂ ਜੰਗਲ ਸੀ, ਹੁਣ ਜੰਨਤ ਬਣ ਗਿਆ ਹਾਂ।
ਸਰਦਾਰ ਮੈਂ ਜੰਗਲ ਸੀ, ਹੁਣ ਜੰਨਤ ਬਣ ਗਿਆ।
ਦਸਮੇਸ਼ ਸ਼ਹਿਨਸ਼ਾਹ ਦੇ ਪੈਰਾਂ ਵਿੱਚ ਖੜ੍ਹ ਗਿਆ ਹਾਂ।
ਦਸਮੇਸ਼ ਸ਼ਹਿਨਸ਼ਾਹ ਦੇ ਪੈਰਾਂ ਵਿੱਚ ਖੜ੍ਹ ਗਿਆ।
ਪੂਰੀ ਸਿੰਘ ਕੌਮ ਦੀ ਏ, ਪੂਰੀ ਸਿੰਘ ਕੌਮ ਦੀ ਏ, ਅੱਜ ਪਹਿਚਾਨ ਸੁੱਤਾ ਏ। ਗੜ੍ਹੀ ਚਮਕੌਰ ਦੀ ਆਵਾਜ਼ਾਂ ਪਈ ਮਾਰਦੀ। ਜਿਹੜੇ ਸ਼ਹੀਦਾਂ ਦੇ ਪਰਿਵਾਰ ਹੁੰਦੇ ਨੇ, ਉਹਨਾਂ ਨੂੰ ਸਜਦਾ ਕਰਿਆ ਕਰੋ, ਸਲਾਮ ਕਰਿਆ ਕਰੋ, ਨਤਮਸਤਕ ਹੋਇਆ ਕਰੋ। ਕੋਈ ਕੌਮ ਲਈ ਸ਼ਹੀਦ ਹੋਇਆ, ਕੋਈ ਦੇਸ਼ ਲਈ ਸ਼ਹੀਦ ਹੋਇਆ, ਕੋਈ ਧਰਮ ਲਈ ਸ਼ਹੀਦ ਹੋਇਆ, ਕੋਈ ਹੱਕ ਲਈ ਸ਼ਹੀਦ ਹੋਇਆ, ਉਹਨੂੰ ਤੇ ਉਹਦੇ ਪਰਿਵਾਰ ਨੂੰ ਸਜਦਾ ਕਰਿਆ ਕਰੋ, ਕਿਉਂਕਿ ਇਹ ਜਿਹੜੀਆਂ ਸ਼ਹਾਦਤਾਂ ਨੇ, ਇਹ ਧਰੀਆਂ ਨਹੀਂ ਪਈਆਂ। ਇਹ ਬਹੁਤ ਅੱਲਾਹ ਪਾਕ ਲਿਖਦਾ ਹੈ ਹਿੱਸੇ 'ਚ। ਕਿਹੜੀ ਦੀਵਾਰ ਦੇ ਵਿੱਚ ਇੰਨੀ ਤਾਕਤ ਸੀ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਚਿਣ ਸਕਦੀ? ਕਿਹੜੀਆਂ ਤਲਵਾਰਾਂ 'ਚ ਤਾਕਤ ਸੀ ਕਿ ਸਾਹਿਬਜ਼ਾਦਿਆਂ ਨੂੰ ਛੋਹ ਵੀ ਲੈਂਦੀਆਂ? ਇਹ ਤੇ ਮੁਕੱਦਰਾਂ 'ਚ ਲਿਖੀ ਹੁੰਦੀ ਹੈ। ਇਹ ਕਿਹੜੀ ਐਡੀਆਂ ਤੱਤੀਆਂ ਤਵੀਆਂ ਦੇ ਵਿੱਚ ਹਿੰਮਤ ਸੀ ਕਿ ਗੁਰੂ ਸਾਹਿਬਾਨਾਂ ਨੂੰ ਛੋਹ ਵੀ ਲੈਂਦੇ ਉਹ ਸੇਕ? ਪਰ ਇਹ ਮੁਕੱਦਰਾਂ 'ਚ ਲਿਖਦਾ ਹੈ ਪਰਮਾਤਮਾ ਅੱਲਾਹ ਪਾਕ। ਜਿਵੇਂ ਹਜ਼ਰਤ ਮੌਲਾ ਅਲੀ ਮੁਸ਼ਕਿਲ ਕੁਸ਼ਾ ਦੇ ਘਰਾਣੇ ਨੂੰ ਸ਼ਹਾਦਤਾਂ ਦਾ ਸਰਦਾਰ ਬਣਾਇਆ ਗਿਆ। ਹਜ਼ਰਤ ਇਮਾਮ ਹਸਨ ਤੇ ਹੁਸੈਨ, ਬੀਬੀ ਸਕੀਨਾ 6 ਸਾਲਾਂ ਦੀ, 72 ਤਨ ਸ਼ਹੀਦ ਹੋ ਗਏ ਮੈਦਾਨ ਕਰਬਲਾ ਦੇ ਵਿੱਚ।
ਇਸਲਾਮ ਜਿਹੜਾ ਨਾ, ਇਸਲਾਮ ਧਰਮ, ਵੈਸੇ ਹਰ ਧਰਮ ਦੀ ਗੱਲ ਕਰਦਾ ਮੈਂ, ਜਿਹੜਾ ਇਸਲਾਮ ਹੈ, ਇਹ ਵੀ ਸਿੱਖ ਧਰਮ ਵੀ, ਇਹ ਰੋਣ ਤੋਂ ਸ਼ੁਰੂ ਹੁੰਦਾ ਹੈ ਤੇ ਰੋਣ ਤੇ ਹੀ ਖਤਮ ਹੁੰਦਾ ਹੈ। ਜਿਵੇਂ ਜਿਹੜਾ ਆਪਣਾ ਦੁਨਿਆਵੀ ਲੋਕਾਂ ਦਾ 31 ਦਸੰਬਰ ਹੈ, ਜਿਹੜਾ 31 ਦਸੰਬਰ ਹੈ ਨਾ ਦੁਨਿਆਵੀ ਲੋਕਾਂ ਦਾ, ਤੇ ਜਿਹੜੇ ਆਸ਼ਿਕ ਨੇ, ਜਿਹੜੇ ਖੁਦਾ ਦੇ ਆਸ਼ਿਕ ਨੇ, ਜਿਹੜਾ ਉਹਨਾਂ ਦਾ 31 ਦਸੰਬਰ ਹੈ, ਉਹ ਹਜ ਦਾ ਮਹੀਨਾ ਜਿਹੜਾ ਹੁਣ ਆ ਰਿਹਾ, ਆਹ ਜਿਹੜਾ ਹੁਣ ਆ ਰਿਹਾ ਨਾ, ਹਜ ਦੇ ਮਹੀਨੇ ਨੂੰ ਵੀ ਕੁਰਬਾਨੀ ਦਾ ਮਹੀਨਾ ਕਿਹਾ ਗਿਆ। ਜਦੋਂ ਹਜ਼ਰਤ ਇਬਰਾਹੀਮ ਅਲੈਹਿੱਸਲਾਤੁ ਵਸਲਾਮ ਨੇ ਆਪਣੇ ਬੇਟੇ ਹਜ਼ਰਤ ਇਸਮਾਈਲ ਨੂੰ ਛੁਰੀਆਂ ਥੱਲੇ ਲਟਾ ਦਿੱਤਾ, ਹਜ ਦਾ ਮਹੀਨਾ ਇਹ 31 ਦਸੰਬਰ, ਇਹ ਦਸੰਬਰ ਦਾ ਮਹੀਨਾ ਆਪਣਾ। ਤੇ ਜਿਹੜਾ ਆਪਣਾ ਜਨਵਰੀ ਹੈ, ਆਸ਼ਿਕ ਰਸੂਲ ਦਾ, ਆਸ਼ਿਕ ਅਹਿਲੇ ਬੈਤ ਦਾ, ਉਹ ਹੈ ਮੁਹੱਰਮ। ਹਜ ਦੇ ਮਹੀਨੇ ਤੋਂ ਬਾਅਦ ਮੁਹੱਰਮ ਆਉਣਾ। ਇੱਕ ਕੁਰਬਾਨੀ ਕਬੂਲ ਨਹੀਂ ਹੋਈ ਤੇ ਅਗਲੇ ਮਹੀਨੇ ਮੌਲਾ ਹੁਸੈਨ ਨੇ 72 ਤਨ ਦੇ ਕੇ ਦਿਖਾਏ ਕਰਬਲਾ ਦੇ ਮੈਦਾਨ 'ਚ। 72 ਸ਼ਹੀਦ ਕੀਤੇ ਆਪਣੇ ਧਰਮ ਦੀ ਖਾਤਰ। ਹਜ਼ਰਤ ਮੌਲਾ ਅਲੀ ਮੁਸ਼ਕਿਲ ਕੁਸ਼ਾ ਦੇ ਹੱਥ ਦੀ ਜਿਹੜੀ ਤਲਵਾਰ ਜ਼ੁਲਫਕਾਰ, ਅੱਜ ਵੀ ਤੁਸੀਂ ਅਨੰਦਪੁਰ ਸਾਹਿਬ ਜਾਓ, ਉੱਥੇ ਸੁਸ਼ੋਭਿਤ ਆ। ਉਹ ਕਿਵੇਂ ਸ਼ਹੀਦਾਂ ਦੀ ਜਿਹੜੀ ਕਿਰਪਾਨ ਹੈ, ਸ਼ਹੀਦਾਂ ਤੱਕ ਪਹੁੰਚੀ ਹੈ। ਇਹਨੂੰ ਕਹਿੰਦੇ ਦਿਲਾਂ ਨੂੰ ਦਿਲਾਂ ਦੇ ਰਾਹ, ਸ਼ਹੀਦਾਂ ਨੂੰ ਸ਼ਹੀਦਾਂ ਦੇ ਰਾਹ। ਗੜ੍ਹੀ ਚਮਕੌਰ ਦੀ ਆਵਾਜ਼ਾਂ ਪਈ ਮਾਰਦੀ, ਦਾਸਤਾਂ ਸੁਣਾਵਾਂ ਆਵੋ ਦਸਮ ਅਵਤਾਰ ਦੀ। ਭਰਦਾ ਗਵਾਹੀ ਇੱਥੇ ਬੂਟਾ ਬੂਟਾ ਕਾਹੀ ਦਾ, ਭਰਦਾ ਗਵਾਹੀ ਇੱਥੇ
ਬੂਟਾ ਬੂਟਾ ਕਾਹੀ ਦਾ।
ਸੌਖਾ ਨਹੀਂ ਸਫ਼ਰਨਾਮਾ ਬਾਜਾਂ ਵਾਲੇ ਮਾਹੀ, ਸੌਖਾ ਨਹੀਂ ਸਫ਼ਰਨਾਮਾ ਬਾਜਾਂ ਵਾਲੇ ਮਾਹੀ ਦਾ, ਬਾਜਾਂ ਵਾਲੇ ਮਾਹੀ ਦਾ, ਬਾਜਾਂ ਵਾਲੇ ਮਾਹੀ ਦਾ।